ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਭਾਜੀ, ਦੇਸੀ ਘਿਓ ਵਾਲੇ ਨਿਊਡਲ ਇੱਥੋਂ ਮਿਲਦੇ ਜੀ?
ਬਿਲਕੁਲ ਜੀ, ਇੱਥੋਂ ਮਿਲਦੇ ਆ।
ਤੇ ਭਾਜੀ, ਆਪਣਾ ਨਾਮ ਦੱਸੋ ਜੀ ਸਭ ਤੋਂ ਪਹਿਲਾਂ।
ਭਾਜੀ, ਮੇਰਾ ਨਾਮ ਹੈਗਾ ਜਗਜੀਤ ਸਿੰਘ।
ਤੇ ਭਾਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕਾਰਟ ਚਲਾਉਂਦਿਆਂ ਨੂੰ?
ਭਾਜੀ, ਇੱਥੇ ਹੋ ਗਏ ਜੀ ਦੋ ਸਾਲ ਹੋ ਗਏ ਜੀ। ਬਾਕੀ ਦੇਸੀ ਘਿਓ ਵਾਲਾ ਕਨਸੈਪਟ ਜਿਹੜਾ ਸਾਡਾ, ਇਹਨੂੰ ਵੀ ਚਾਰ ਪੰਜ ਮਹੀਨੇ ਹੋ ਗਏ ਆ।
ਅੱਛਾ ਜੀ।
ਤੇ ਬਹੁਤ ਸੋਹਣਾ ਗੁਰੂ ਸਾਹਿਬ ਦੀ ਕਿਰਪਾ ਨਾਲ ਚੱਲ ਰਿਹਾ ਜੀ।
ਤੇ ਰਿਸਪੌਂਸ ਕਿੱਦਾਂ ਦਾ ਮਿਲਿਆ ਜੀ?
ਬੜਾ ਸੋਹਣਾ ਜੀ।
ਠੀਕ ਹੈ ਜੀ। ਤੇ ਮੇਨ ਭਾਜੀ, ਇਹ ਦੇਸੀ ਘਿਓ ਦੇ ਵਿੱਚ ਇਹ ਕਿੱਦਾਂ?
ਬਿਲਕੁਲ। ਇਹ ਛੇਹਰਟੇ ਵਿੱਚ, Amritsar ਵਿੱਚ, ਪੰਜਾਬ 'ਚ ਤੇ ਇੰਡੀਆ ਵਿੱਚ ਪਹਿਲਾ ਇਹੀ ਕਨਸੈਪਟ ਸਾਡੇ ਕੋਲ ਹੀ ਆ।
ਸਹੀ ਹੈ ਜੀ, ਸਹੀ ਹੈ, ਤੁਹਾਡਾ ਹੀ ਸੁਣੇ, ਹੋਰ ਕਿਤੇ ਨਹੀਂ ਭਾਜੀ ਦੇਸੀ ਘਿਓ ਵਾਲੇ ਖਾਦੇ ਅਜੇ ਤੱਕ ਜੀ।
ਬਿਲਕੁਲ ਜੀ।
ਤੇ ਇਹ ਭਾਜੀ ਕਿੱਦਾਂ ਤਿਆਰ ਕਰਦੇ ਜੀ ਤੁਸੀਂ ਇਹ ਕਿੱਦਾਂ?
ਇਹ ਭਾਜੀ ਤੁਹਾਨੂੰ ਅਸੀਂ ਲਾਈਵ ਦਿਖਾਉਂਦੇ ਆ ਬਣਾ ਕੇ।
ਠੀਕ ਹੈ ਜੀ।
ਹਾਂਜੀ।
ਤੇ ਇਹ ਭਾਜੀ ਕਿੱਦਾਂ ਕਨਸੈਪਟ, ਇਹ ਕਿੱਦਾਂ ਦਿਮਾਗ ਵਿੱਚ ਆਇਆ ਜੀ ਦੇਸੀ ਘਿਓ ਤੇ?
ਭਾਈ, ਦੇਸੀ ਘਿਓ ਦੀ ਚਾਂਪ ਅਸੀਂ ਬਣਾਉਂਦੇ ਸੀ ਪਹਿਲਾਂ, ਤੇ ਦੇਸੀ ਘਿਓ ਦੀ ਚਾਂਪ ਤੋਂ ਹੀ ਆਈਡੀਆ ਆਇਆ। ਇੱਕ ਵਾਰੀ ਦੋ ਵਾਰੀ ਪਹਿਲਾਂ ਖੁਦ ਬਣਾ ਕੇ ਵੇਖਿਆ, ਖੁਦ ਖਾ ਕੇ ਵੇਖਿਆ ਤੇ ਬਹੁਤ ਵਧੀਆ ਟੇਸਟ ਲੱਗਾ ਸਾਨੂੰ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਤੇ ਅਸੀਂ ਸੋਚਿਆ ਕਿ ਚਾਈਨੀਜ਼ ਨੂੰ ਥੋੜਾ ਦੇਸੀ ਟੱਚ ਦਿੱਤਾ ਜਾਵੇ।
ਸਹੀ ਹੈ ਜੀ।
ਤੇ ਬੜਾ ਬਹੁਤ ਬਹੁਤ ਕਿਰਪਾ ਹੈ ਜੀ ਵਾਹਿਗੁਰੂ ਦੀ।
ਤੇ ਕਾਫੀ ਮਸ਼ਹੂਰ ਆ ਜੀ ਛੇਹਰਟੇ ਦੇ ਵਿੱਚ ਤੁਸੀਂ ਹੈ। ਹਾਂ ਜੀ, ਤੁਹਾਡਾ ਪੂਰਾ ਛੇਹਰਟੇ ਦੇ ਵਿੱਚ।
ਧੰਨਵਾਦ ਜੀ, ਧੰਨਵਾਦ।
ਤੇ ਕਰੀਏ ਭਾਜੀ ਤਿਆਰ? ਕਿੱਦਾਂ ਤਿਆਰ ਕਰਦੇ ਜੀ ਇਹ ਭਾਜੀ?
ਹਾਂ ਬਿਲਕੁਲ ਜੀ, ਕਰੀਏ।
ਕੜਾਈ ਦੀ ਸ਼ੇਪ ਹੀ ਇਦਾਂ ਦੀ ਹੈ ਕਿ ਜੇ?
ਇਹ ਭਾਜੀ ਖੁੱਲਾ ਸਮਾਨ ਬਣਾ ਬਣਾ ਕੇ ਨਾ ਚੁੱਕ ਚੁੱਕ ਕੇ ਹੋ ਗਈ ਜਿੱਦਾਂ ਦੀ।
ਅੱਛਾ ਅੱਛਾ, ਠੀਕ ਹੈ ਜੀ। ਨਹੀਂ, ਸਹੀ ਹੈ, ਇਹ ਤੋਂ ਪਤਾ ਲੱਗਦਾ ਜੀ ਤੁਸੀਂ ਕਿੰਨੇ ਡਿਮਾਂਡ 'ਚ ਤੁਹਾਡੇ ਨਿਊਡਲ ਇੱਥੇ ਹੈ।
ਇਹ ਆ ਗਿਆ ਜੀ ਆਪਣਾ ਦੇਸੀ ਘਿਓ।
ਵਾਹ ਜੀ ਵਾਹ।
ਇਹ ਆਪਾਂ ਸਿਰਫ ਹਾਫ ਪਲੇਟ ਬਣਾਵਾਂਗੇ, ਠੀਕ ਹੈ ਜੀ।
ਠੀਕ ਹੈ ਜੀ। ਤੇ ਇਹ ਅਮੁਲ ਦਾ ਵਰਤਦੇ ਜੀ ਤੁਸੀਂ ਦੇਸੀ ਘਿਓ?
ਇਹ ਭਾਜੀ ਇਹਦੇ ਵਿੱਚ ਇਸ ਟਾਈਮ ਵੇਰਕਾ ਦਾ ਘਿਓ ਜੇ ਪਾਇਆ।
ਠੀਕ ਹੈ ਜੀ।
ਹਾਂਜੀ, ਇਹ ਡੱਬਾ ਡੱਬਾ ਰੋਜ਼ ਰੋਜ਼ ਚੇਂਜ ਨਹੀਂ ਕਰੀਦਾ।
ਹਾਂ, ਨਹੀਂ, ਸਹੀ ਹੈ ਜੀ।
ਹਾਂਜੀ, ਹਰੀ ਮਿਰਚ ਆ ਗਈ ਜੀ ਆਪਣੀ,
ਠੀਕ ਹੈ ਜੀ।
ਠੀਕ ਹੈ ਜੀ। ਫਿਰ ਆਪਣੇ ਪਿਆਜ਼ ਆ ਗਏ ਜੀ,
ਵਾਹ ਜੀ।
ਉਸ ਤੋਂ ਬਾਅਦ ਗਾਜਰ ਆ ਗਈ ਜੀ। ਇਹ ਆ ਗਈ ਜੀ ਆਪਣੀ ਸ਼ਿਮਲਾ ਮਿਰਚ, ਇਹ
ਓਕੇ।
ਆ ਗਈ ਜੀ ਆਪਣਾ ਮਸ਼ਰੂਮ, ਇਹ ਆ ਗਏ ਜੀ ਆਪਣੇ ਸਵੀਟ ਕੋਰਨ।
ਵਾਹ ਭਾਜੀ ਵਾਹ।
ਬਸ ਚੈੱਕ ਕਰੀ ਜਾਓ ਤੁਸੀਂ।
ਇਹ ਬਹੁਤ ਆਈਟਮਾਂ ਭਾਜੀ ਪਾਤੀਆਂ ਤੁਸੀਂ ਤੇ।
ਇਹ ਪਨੀਰ, ਇਹ ਵੈਸੇ ਅਸੀਂ ਪਨੀਰ ਜਿਹੜਾ ਉੱਪਰ ਪਾ ਕੇ ਦਿੰਦੇ ਆ, ਪਰ ਗਾਹਕ ਜਦੋਂ ਕੋਈ ਕਹਦੇ, ਗਾਹਕ ਦੀ ਡਿਮਾਂਡ ਤੇ ਪਨੀਰ ਜਿਹੜਾ ਵੱਖਰਾ ਪਾਇਆ ਇਹਦੇ ਵਿੱਚ।
ਠੀਕ ਹੈ ਜੀ। ਸਹੀ ਹੈ ਭਾਜੀ। ਇਹ ਭਾਈ ਤੁਸੀਂ ਚੰਗੇ ਭਲੇ ਰੈਸਟੋਰੈਂਟਾਂ ਨੂੰ ਮਾਤ ਪਾਈ ਜਾਂਦੇ ਜੇ, ਇਹਨਾਂ ਤੇ ਆਪਣਾ ਉਹ ਵੀ ਨੀ ਪਾ ਕੇ ਦਿੰਦੇ ਆਈਟਮਾਂ ਜੀ ਜਿੰਨੀਆਂ ਤੁਸੀਂ ਪਾਤੀਆਂ ਜੇ।
ਬਿਲਕੁਲ ਜੀ ਬਿਲਕੁਲ, ਕੋਈ ਪਾ ਕੇ ਦਿੰਦਾ ਵੀ ਨਹੀਂ ਹੈ ਤੇ ਪਾ ਕੇ ਦੇਗਾ ਵੀ ਨਹੀਂ ਇੰਨੇ ਘੱਟ ਰੇਟ ਦੇ ਵਿੱਚ।
ਸਹੀ ਹੈ ਜੀ। ਠੀਕ ਹੈ ਜੀ।
ਰੇਟ ਤੁਹਾਨੂੰ ਲਾਸਟ ਤੇ ਦੱਸਾਂਗੇ। ਟੇਸਟ ਜਿਹੜਾ ਇਹਦਾ ਹੋਏਗਾ ਉਹ ਰੈਸਟੋਰੈਂਟ ਤੋਂ ਵਧੀਆ ਹੀ ਹੋਏਗਾ।
ਸਹੀ ਹੈ ਭਾਜੀ।
ਬਿਲਕੁਲ ਬਿਲਕੁਲ। ਮੱਠੇ ਮੱਠੇ ਸੇਕ ਤੇ ਦੋ ਚਾਰ ਮਿੰਟ ਲਾ ਕੇ ਫਿਰ ਇਹਨੂੰ ਪਕਾਵਾਂਗੇ ਅਸੀਂ ਹੌਲੀ ਹੌਲੀ।
ਠੀਕ ਹੈ ਜੀ, ਠੀਕ
ਦੇਖ ਸਕਦੇ ਹੋ ਅਸੀਂ ਹਾਫ ਪਲੇਟ ਜਿਹੜੀ ਬਣਾ ਰਹੇ ਹਾਂ ਇੱਥੇ, ਹਾਫ ਪਲੇਟ ਦੇ ਵਿੱਚ ਦੇਖੋ, ਹਾਫ ਪਲੇਟ ਤੇ ਸਬਜ਼ੀਆਂ ਨਾਲ ਭਰ ਜਾਣੀ ਹੈ।
ਸਹੀ ਹੈ ਭਾਜੀ, ਸਹੀ ਹੈ ਜੀ।
ਨੂਡਲ ਕਿੰਨੇ ਪੈਣਗੇ ਹੁਣ ਆਪੇ ਦੇਖੋ ਹੈ।
ਅਜੇ ਨਿਊਡਲ ਆਉਣੇ ਆ ਜੀ ਵਿੱਚ।
ਤੇ ਨੂਡਲ ਬਿਲਕੁਲ ਬਿਲਕੁਲ ਘੱਟ ਕੁਆਂਟੀਟੀ 'ਚ ਚਲਾਵਾਂਗੇ ਅਸੀਂ, ਔਰ ਇੱਕ ਨੰਬਰ ਦੇ ਨੂਡਲ ਤੁਸੀਂ ਦੇਖ ਸਕਦੇ ਹੋ, ਇੱਧਰ ਚੈੱਕ ਕਰੋ, ਬਰੀਕ ਵਾਲੇ ਨੂਡਲ ਹੈ, ਬਹੁਤ ਵਧੀਆ ਕੁਆਲਿਟੀ ਦੇ ਨੂਡਲ ਹੈ ਭਾਜੀ।
ਠੀਕ ਹੈ ਜੀ। ਸਹੀ ਹੈ ਭਾਜੀ, ਸਹੀ ਹੈ ਜੀ। ਵਾਹ ਜੀ ਵਾਹ। ਇਹ ਕੱਲਾ ਕੱਲਾ ਹੋਇਆ ਭਾਜੀ ਪੂਰਾ ਨਿਊਡਲ, ਕਈ ਤੇ ਜੁੜੇ ਜਿਹੇ ਹੁੰਦੇ ਆ ਨਾਲ।
ਬਾਕੀ ਚਲੋ ਹੈ ਤਾਂ ਮੈਦਾ ਜੀ, ਠੀਕ ਹੈ, ਪਰ ਇਹਨੂੰ ਖਾ ਕੇ ਤੁਹਾਡਾ ਪੇਟ ਜਿਹੜਾ ਉਹ ਹੈਵੀ ਹੈਵੀ ਨਹੀਂ ਤੁਹਾਨੂੰ ਮਹਿਸੂਸ ਹੋਏਗਾ, ਜਿਵੇਂ ਆਪਾਂ ਆਮ ਨੂਡਲ ਖਾਂਦੇ ਆ ਨਾ ਮੋਟੇ ਵਾਲੇ,
ਹਾਂਜੀ। ਠੀਕ ਹੈ ਭਾਜੀ। ਠੀਕ ਹੈ ਜੀ। ਇਹ ਭਾਜੀ ਹਾਫ ਪਲੇਟ ਦੇ ਵਿੱਚ ਕੁਆਂਟੀਟੀ ਕਾਫੀ ਲੱਗਣ ਡਈ ਹੈ ਜੀ ਇਹ ਤੇ।
ਕਾਫੀ ਲੱਗਦੇ। ਹਾਂ ਬਿਲਕੁਲ ਜੀ ਬਿਲਕੁਲ। ਇਹ ਅਸੀਂ ਲਾਵਾਂਗੇ ਜੀ ਨੂਡਲ,
ਇਹ ਹਾਫ ਪਲੇਟ ਹੀ ਭਾਜੀ ਦੋ ਜਣੇ ਆਰਾਮ ਨਾਲ ਖਾ ਸਕਦੇ ਆ ਜੀ।
ਹਾਂ ਦੋ ਜਾਣੇ ਖਾ ਸਕਦੇ ਆ ਜੀ, ਬਸ ਐਨੇ ਨੂਡਲ ਲਵਾਂਗੇ।
ਵਾਹ ਜੀ ਵਾਹ।
ਜੋ ਕਸਟਮਰ ਚੱਲ ਕੇ ਆਵੇ, ਉਹਨੂੰ ਮਜ਼ਾ ਵੀ ਆਵੇ ਖਾਣ ਦਾ ਵੀ ਤੇ ਇੱਥੇ ਆਉਣ ਦਾ ਵੀ, ਪੈਸੇ ਖਰਚਣ ਦਾ ਵੀ।
ਸਹੀ ਹੈ ਭਾਜੀ, ਸਹੀ ਹੈ ਭਾਜੀ। ਇਹ ਭਾਜੀ ਵੇਖਣ 'ਚ ਬੜਾ ਨਜ਼ਾਰਾ ਆ ਵੱਜਣ ਡਿਆ, ਇਹਦੇ ਖਾ ਕੇ ਤੇ ਪਤਾ ਨਹੀਂ ਜਾਣਾ।
ਖਾ ਕੇ ਹੋਰ ਨਜ਼ਾਰਾ ਵੱਜੇਗਾ ਭਾਜੀ।
ਸਹੀ ਹੈ ਜੀ। ਇਹ ਚੰਗੇ ਭਲੇ ਰੈਸਟੋਰੈਂਟ ਵਿੱਚ ਵੀ ਨਹੀਂ ਭਾਜੀ ਇਦਾਂ ਦੇ ਨਿਊਡਲ ਮਿਲਦੇ ਜੀ।
ਨਹੀਂ ਮਿਲਦੇ ਭਾਜੀ, ਤੇ ਮਿਲਣੇ ਵੀ ਨਹੀਂ ਹੈ ਭਾਜੀ।
ਸਹੀ ਹੈ ਜੀ। ਇਹ ਭਾਜੀ ਖਾਣ ਲਈ।
ਇਹ ਚੀਜ਼ਾਂ ਵਾਸਤੇ ਨਾ ਦਿਲ ਚਾਹੀਦਾ ਬਣਾਉਣ ਵਾਸਤੇ ਵੀ ਭਾਜੀ, ਤੁਹਾਡਾ ਦਿਲ ਖੁੱਲਾ ਹੋਣਾ ਚਾਹੀਦਾ ਵਾ ਸਮਾਨ ਪਾਉਣ ਵਾਸਤੇ ਵੀ।
ਸਹੀ ਹੈ ਜੀ।
ਜ਼ਰੂਰੀ ਨਹੀਂ ਕਿ ਤੁਸੀਂ ਸੋਚੋ ਕਿ ਹਾਂ ਅਸੀਂ ਇੰਨਾ ਮਹਿੰਗਾ ਸਮਾਨ ਪਾਤਾ ਤੇ ਓਨੇ ਪੈਸੇ ਹੀ ਵਸੂਲਣੇ ਆ, ਉਹ ਗੱਲ ਨਹੀਂ ਆ। ਤੁਸੀਂ ਦੋ ਚਾਰ ਪੰਜ ਰੁਪਏ ਬਚਾ ਲਓ ਨਾ, ਪਰ ਸਮਾਨ ਚੰਗਾ ਦਿਓ ਗਾਹਕ ਨੂੰ।
ਹਾਂਜੀ, ਸਹੀ ਹੈ ਜੀ। ਸਹੀ ਹੈ ਭਾਜੀ, ਸਹੀ ਹੈ। ਨਹੀਂ ਆ ਜੀ, ਸਮਾਨ ਤੁਸੀਂ ਬਹੁਤ ਫਰੈਸ਼ ਰੱਖਿਆ ਭਾਜੀ ਸਾਰਾ ਹੀ।
ਬਿਲਕੁਲ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਭਾਜੀ ਇਹ ਆਪਣਾ ਅਦਰਕ ਦਾ ਪਾਊਡਰ ਜੇ,
ਠੀਕ ਹੈ ਜੀ।
ਅਜੀਨੋਮੋਟੋ ਯੂਜ਼ ਨਹੀਂ ਕਰਦੇ ਸੀ।
ਸਹੀ ਹੈ ਭਾਜੀ, ਸਹੀ ਹੈ।
ਇਹ ਆਪਣਾ ਨਮਕ,
ਵਾਹ ਜੀ।
ਇਹ ਆ ਗਿਆ ਜੀ ਆਪਣਾ ਵਿਨੇਗਰ, ਸਿਰਕਾ ਬੋਲ ਦਿੰਦੇ ਆਪਾਂ ਨੂੰ।
ਓਕੇ।
ਇਹ ਆਪਸ਼ਨਲ ਹੈ, ਸੋਇਆ ਸੌਸ ਹੈ, ਆਪਸ਼ਨਲ ਹੈ, ਜੇ ਕੋਈ ਕਵੇ ਤਾਂ ਪਾ ਦੇਦੀ ਹੈ, ਨਹੀਂ ਤਾਂ ਨਹੀਂ, ਉਹ ਵੀ ਹਲਕੀ ਜੀ, ਬਸ ਇੰਨੀ ਕੁ।
ਠੀਕ ਹੈ ਜੀ। ਠੀਕ ਹੈ ਭਾਜੀ।
ਇਹ ਆਪਣਾ ਆ ਗਿਆ ਜੀ। ਇਹ ਭਾਜੀ ਥੋੜਾ ਚੰਗੀ ਤਰ੍ਹਾਂ ਚੈੱਕ ਕਰਾ ਦਿਓ, ਲੋਕਾਂ ਨੂੰ ਲੱਗਦਾ ਇਹਦੇ ਵਿੱਚ ਅਜੀਨੋਮੋਟੋ ਘੋਲਿਆ। ਲਸਣ ਦਿਖਾਓ ਥੱਲੇ।
ਹਾਂ, ਲਸਣ ਹੈਗਾ ਜੀ, ਗੰਢੀਆਂ ਦਿਖਣ ਡੀਆਂ ਜੀ ਲਸਣ ਦੀਆਂ।
ਹਾਂਜੀ, ਲਸਣ ਬਹੁਤ ਪਾਇਆ ਇਹਦੇ ਵਿੱਚ, ਕੁੱਟ ਕੇ ਲਸਣ ਪਾਇਆ ਹੁੰਦਾ ਹੈ, ਇਹਦਾ ਟੇਸਟ ਬਹੁਤ ਵਧੀਆ ਹੁੰਦਾ ਹੈ।
ਆ ਸਹੀ ਹੈ ਭਾਜੀ। ਇਹ ਲਸਣ ਦਾ ਪਾਣੀ ਹੈ ਜੀ, ਹੈ ਨਾ?
ਬਿਲਕੁਲ ਜੀ, ਲਸਣ ਦਾ ਪਾਣੀ ਹੈ
ਸਹੀ ਹੈ ਭਾਜੀ, ਸਹੀ ਹੈ।
ਇਹ। ਕਈ ਲੋਕਾਂ ਨੂੰ,
ਇਹ ਜਿਮ ਲਵਰ ਵੀ ਭਾਜੀ ਤੁਹਾਡੇ ਕੋਲ ਬਹੁਤ ਆਉਂਦੇ ਆ ਜੀ ਖਾਣ।
ਹਾਂਜੀ ਬਿਲਕੁਲ ਜੀ, ਜਿਮ ਲਵਰ ਵੀ ਇਸ ਚੀਜ਼ ਨੂੰ ਲਾਈਕ ਕਰਦੇ ਆ।
ਸਹੀ ਹੈ ਜੀ।
ਬਾਕੀ ਹੁਣ ਥੋੜੇ ਚਿਰ ਤੱਕ ਸਾਡੇ ਕੋਲ ਇੱਕ ਦੋ ਵੈਰਾਈਟੀਆਂ ਹੋਰ ਨਵੀਆਂ ਆ ਰਹੀਆਂ, ਸ਼ਾਇਦ ਹੋ ਸਕਦਾ ਨੂਡਲ ਵੀ ਆਟੇ ਦੇ ਆ ਜਾਣ, ਤੇ ਇਹ ਮੈਦਾ ਜਿਹੜਾ ਥੋੜਾ ਬਹੁਤ ਅਨਹੈਲਥੀ ਚੀਜ਼ ਹੈਗੀ ਉਹ ਵੀ ਕੱਢ ਦਿਆਂਗੇ ਵਿੱਚੋਂ।
ਅੱਛਾ ਜੀ। ਅੱਛਾ ਜੀ। ਠੀਕ ਹੈ ਭਾਜੀ, ਸਹੀ ਹੈ ਜੀ, ਸਹੀ।
ਬਾਕੀ ਮੈਂ ਇੱਕ ਗੱਲ ਕਹਿਣਾ ਚਾਹਾਂਗਾ ਭਾਜੀ, ਜਿਨ੍ਹਾਂ ਨੇ ਰੌਲਾ ਪਾਇਆ ਕਿ ਮੈਦਾ ਅਨਹੈਲਥੀ ਆ, ਕਾਫੀ ਕਮੈਂਟ ਮੈਂ ਪੜ੍ਹੇ ਆ, ਤੇ ਆਪਾਂ ਦੇਖਦੇ ਹਾਂ ਕਿ ਲੋਕੀ ਬਾਹਰ ਜਾ ਕੇ ਵੀ, ਕੋਈ ਪ੍ਰਵਾਸੀ ਵੀਰਾਂ ਕੋਲ ਜਾਂ ਬਾਹਰ ਜਾ ਕੇ ਵੀ, ਉਹ ਅਨਹੈਲਥੀ ਮੈਦਾ ਹੀ ਖਾਂਦੇ ਆ, ਔਰ ਇੰਨਾ ਕੁਝ ਤੇ ਉਹਨਾਂ ਨੂੰ ਉਹਦੇ ਵਿੱਚ ਵੀ ਮਿਲ ਜਾਣੀ ਆ, ਔਰ ਇਕੱਲਾ ਮੈਦਾ ਹੀ ਖਵਾਈ ਜਾਂਦੇ ਆ, ਸਬਜ਼ੀ ਤੇ ਕੋਈ ਨਹੀਂ ਹੁੰਦੀ ਉਹਦੇ ਵਿੱਚ।
ਹਾਂਜੀ। ਹਾਂਜੀ। ਸਹੀ ਹੈ ਜੀ, ਸਹੀ ਹੈ। ਨਹੀਂ ਮਿਲਦਾ ਭਾਜੀ, ਨਹੀਂ ਮਿਲਦਾ। ਸਹੀ ਹੈ ਜੀ। ਇਹ ਭਾਜੀ ਤੁਸੀਂ ਘੱਟੋ ਘੱਟ ਸੱਤ ਤੋਂ ਅੱਠ ਤਰ੍ਹਾਂ ਦੀਆਂ ਸਬਜ਼ੀਆਂ ਪਾਈਆਂ ਜੀ।
ਬਿਲਕੁਲ ਜੀ, ਤੁਹਾਡੇ ਸਾਹਮਣੇ ਦੇਖ ਲਓ, ਲਾਈਵ ਤੁਹਾਡੇ ਸਾਹਮਣੇ ਬਣਿਆ ਜੋ ਵੀ ਆ।
ਹੈ ਵੀ ਸਾਰਾ ਕੁਝ ਫਰੈਸ਼ ਹੈ ਜੀ, ਸਾਰਾ ਕੁਝ ਫਰੈਸ਼ ਹੈ। ਤੇ ਤੁਸੀਂ ਪੱਟ ਕੇ।
ਹੋਟਲਾਂ ਦੇ ਵਿੱਚ ਆਮ ਤੌਰ ਤੇ ਤੁਹਾਨੂੰ ਪਤਾ ਹੀ ਹੈ ਰੈਸਟੋਰੈਂਟ ਦੇ ਵਿੱਚ ਕੀ ਉਹ ਪਰਦੇ ਦੇ ਪਿੱਛੇ ਕਰਦੇ ਆ ਸਾਰਾ ਕੁਝ, ਅਸੀਂ ਲਾਈਵ ਇੱਥੇ ਕਰ ਰਹੇ ਹਾਂ, ਜੋ ਬਣ ਰਿਹਾ ਲਾਈਵ, ਕਸਟਮਰ ਸਾਡੇ ਸਿਰ ਤੇ ਆ ਖਲੋ ਜਾਂਦਾ, ਸਾਹਮਣੇ ਬਣਦਾ ਜੋ ਵੀ ਬਣਦਾ।
ਸਹੀ ਹੈ ਜੀ, ਸਹੀ ਹੈ। ਸਹੀ ਹੈ ਭਾਜੀ, ਸਹੀ ਹੈ। ਹਾਂਜੀ ਹਾਂਜੀ। ਨਹੀਂ ਵਧੀਆ ਜੀ, ਆ ਦੇਖਦੇ ਪਏ ਆ ਜੀ ਅਸੀਂ ਆ ਲਾਈਵ ਸਾਰਾ ਕੁਝ ਤੁਸੀਂ ਤਿਆਰ ਕੀਤਾ। ਤੇ ਜਰੂਰ ਭਾਜੀ ਕੋਲ ਇੱਥੇ ਪਹੁੰਚੋ ਜੀ, ਛੇਹਰਟਾ ਸਾਹਿਬ ਗੁਰਦੁਆਰਾ ਸਾਹਿਬ ਦੇ ਆਪੋਜ਼ਿਟ ਹੀ ਭਾਜੀ ਹੁਣਾਂ ਦੀ ਦੁਕਾਨ ਆ, ਤੇ ਜਰੂਰ ਇੱਥੇ ਆ ਕੇ।
ਇਹ ਭਾਜੀ ਆਪਾਂ ਪਲੇਟਿੰਗ ਕਰਾਂਗੇ।
ਨਿਊਡਲ ਵੀ ਭਾਜੀ ਵੇਖ ਲਓ ਕੱਲਾ ਕੱਲਾ ਦੇ ਆ।
ਬਿਲਕੁਲ ਜੀ, ਦੇਖ ਸਕਦੇ ਹੋ ਉੱਪਰ ਦੇਖੋ ਸਬਜ਼ੀਆਂ ਨਾਲ ਪੂਰਾ ਭਰਿਆ ਪਿਆ ਹੈ,
ਸਹੀ ਹੈ ਜੀ, ਪੂਰਾ ਲੋਡਡ ਆ ਜੀ ਸਬਜ਼ੀਆਂ ਦੇ ਨਾਲ।
ਲੋਡਡ ਹੈ ਜੀ, ਬਣ ਕੇ ਤਿਆਰ ਹੈ। ਆਪਾਂ ਪਲੇਟਿੰਗ ਕਰਾਂਗੇ ਭਾਜੀ,
ਹਾਂਜੀ ਹਾਂਜੀ।
ਹਾਫ ਪਲੇਟ ਲਗਾਵਾਂਗੇ।
ਵਾਹ ਜੀ ਵਾਹ।
ਇਹ ਹਾਫ ਪਲੇਟ ਆਪਣੀ ਲੱਗ ਕੇ ਤਿਆਰ ਜੇ।
ਵਾਹ ਭਾਜੀ।
ਇਹ ਅਜੇ ਭਾਜੀ ਕੰਪਲੀਟ ਹੋਈ ਨਹੀਂ ਇਹ ਪੂਰੀ? ਇਹ
ਇਹ ਨਹੀਂ ਹੋਈ ਹਾਲੇ, ਹਾਫ ਇਹ ਕੰਪਲੀਟ ਹੋਣ ਲੱਗੀ ਹੈ ਬਸ।
ਇਹ ਕੀ ਪਾ ਦੇ ਲੱਗੇ ਜੇ?
ਇਹਦੇ ਉੱਪਰ ਆ ਗਏ ਵੀਰ ਜੀ ਪੀਨਟ ਆ ਗਏ।
ਓ ਵਾਹ ਬਈ।
ਆਪਸ਼ਨਲ ਹੈ, ਕਈਆਂ ਨੂੰ ਨਹੀਂ ਪਸੰਦ ਉਹ ਕਹਿ ਸਕਦਾ ਸਾਨੂੰ ਕਸਟਮਰ ਕਿ ਅਸੀਂ ਨਹੀਂ, ਬਾਕੀ ਜ਼ਿਆਦਾਤਰ ਸੌ ਦੇ ਵਿੱਚੋਂ ਸਤਾਨਵੇਂ ਪਰਸੈਂਟ ਜਿਹੜੇ ਲੋਕਾਂ ਨੂੰ ਪਸੰਦ ਹੈ।
ਹਾਂਜੀ ਹਾਂਜੀ।
ਤੇ ਉੱਪਰ ਆ ਗਿਆ ਜੀ ਪਨੀਰ।
ਤੇ ਪੂਰਾ ਭਾਜੀ ਤੁਸੀਂ ਡੈਕੋਰੇਟ ਕਰਤਾ ਜੀ ਹੁਣ।
ਇਹ ਹੁਣ ਸਾਡੀ ਪਲੇਟ ਜਿਹੜੀ ਆ ਤਿਆਰ ਹੋਈ ਜੇ ਵੀਰ ਜੀ, ਤੇ ਇਹਦੇ ਉੱਪਰ ਆਪਾਂ ਰੱਖਾਂਗੇ ਜੀ ਆਪਣੀ ਸੌਸ, ਉਹ ਵੀ ਦੇਖ ਸਕਦੇ ਹੋ ਵੀਬਾ ਕੰਪਨੀ ਦੀ ਹੈ, ਕੋਈ ਜਾਲੀ ਨਹੀਂ ਹੈ, ਲੋਕਲ ਨਹੀਂ ਹੈ।
ਠੀਕ ਹੈ ਜੀ। ਹਾਂ, ਸਹੀ ਹੈ ਜੀ। ਸੌਸ ਵੀ ਬ੍ਰਾਂਡ ਦੀ ਆ ਭਾਜੀ ਤੁਹਾਡੇ ਕੋਲ।
ਫਿਰ ਅਸੀਂ ਇੱਕ ਪਾਊਚ ਨਹੀਂ ਦੇਣਾ, ਜਿੰਨੇ ਕਿਸੇ ਨੂੰ ਚਾਹੀਦੇ ਆ ਉਹ ਇੱਥੋਂ ਲੈ ਸਕਦਾ ਲੋੜ ਮੁਤਾਬਿਕ।
ਅੱਛਾ ਜੀ। ਠੀਕ ਹੈ ਜੀ।
ਠੀਕ ਹੈ ਜੀ।
ਸਹੀ ਹੈ ਜੀ। ਤੇ ਇਹਦਾ ਰੇਟ ਭਾਜੀ ਹੁਣ ਦੱਸਿਆ ਜਾਵੇ ਜੀ, ਕੀ ਪ੍ਰਾਈਸ ਆ ਜੀ ਇਹਦਾ?
ਇਹਦਾ ਭਾਜੀ ਪ੍ਰਾਈਸ ਹੈਗਾ ਜੀ ਹਾਫ ਦਾ ਸਿਰਫ ਸੱਠ ਰੁਪਏ।
ਤੁਸੀਂ ਸਿਰਫ ਸੱਠ ਰੁਪਏ ਭਾਜੀ?
ਬਿਲਕੁਲ ਜੀ, ਹਾਫ ਦਾ।
ਇੰਨਾ ਕੁਛ ਪਾ ਕੇ ਤੇ ਫਿਰ ਵੀ ਸੱਠ ਰੁਪਏ?
ਇਹ ਦੋ ਬੰਦੇ ਬੜੇ ਆਰਾਮ ਨਾਲ ਖਾ ਲੈਂਦੇ ਜੀ।
ਤੇ ਇੰਨਾ ਕੁਛ ਪਾ ਕੇ ਭਾਜੀ ਫਿਰ ਵੀ ਸੱਠ ਰੁਪਏ ਪ੍ਰਾਈਸ।
ਇਹ ਹੁਣ ਸ਼ੁਰੂ ਤੋਂ ਇਦਾਂ ਹੀ ਚੱਲਦਾ ਆ ਰਿਹਾ ਭਾਜੀ, ਤੇ ਬੜਾ ਸੋਹਣਾ ਰਿਸਪੌਂਸ ਹੈ।
ਅੱਛਾ ਜੀ। ਠੀਕ ਹੈ ਜੀ।
ਤੇ ਅਸੀਂ ਗੇਮ ਕੋਈ ਐਡੀ ਵੱਡੀ ਰੱਖੀ ਨਹੀਂ ਆ, ਬਸ ਛੇਵੇਂ ਪਾਤਸ਼ਾਹ ਸਾਹਮਣੇ ਦਰਬਾਰ ਹੈ, ਉਹਨਾਂ ਦੀ ਕਿਰਪਾ ਨਾਲ ਚੱਲੀ ਜਾਂਦਾ ਕੰਮ।
ਸਹੀ ਹੈ ਜੀ। ਤੇ ਲੋਕੇਸ਼ਨ ਭਾਜੀ ਦੱਸੋ ਇੱਕ ਵਾਰੀ ਤੁਸੀਂ ਜ਼ਰੂਰ ਜੇ ਕਿਸੇ ਨੂੰ।
ਭਾਈ ਲੋਕੇਸ਼ਨ ਹੈਗੀ ਜੇ ਵੀਰ ਜੀ ਆਪਣਾ Amritsar ਦੇ ਵਿੱਚ ਛੇਹਰਟਾ ਸਾਹਿਬ ਗੁਰਦੁਆਰਾ ਜੀ, ਸਾਹਮਣੇ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸਾਹਿਬ ਦੇ ਆਪੋਜ਼ਿਟ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇੱਧਰ ਗੁਰਦੁਆਰਾ ਸਾਹਿਬ ਆ ਨਾ ਮੇਨ।
ਮੇਨ ਗੇਟ ਬਣਿਆ ਵਾ, ਮੇਨ ਗੇਟ ਤੋਂ ਨਾ ਦਸ ਕੁ ਦੁਕਾਨਾਂ ਛੱਡ ਕੇ ਆ।
ਠੀਕ ਹੈ ਭਾਜੀ।
ਹਾਂਜੀ, ਕਈ ਮੇਰੇ ਵੀਰ ਭਰਾ ਆਉਂਦੇ, ਉਹ ਮੇਨ ਗੇਟ ਤੇ ਲੱਭਦੇ ਰਹਿੰਦੇ ਆ, ਉਹਨਾਂ ਨੂੰ ਦਿੱਕਤ ਨਾ ਹੋਵੇ ਇਸ ਕਰਕੇ ਦੱਸ ਦਾਂਗੇ, ਦਸ ਕੁ ਦੁਕਾਨਾਂ ਛੱਡ ਕੇ ਅੱਗੇ ਆ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਵੀਰ ਜੀ। ਸੋ ਖਾਣ ਵਾਸਤੇ ਆਓ, ਬਾਕੀ ਹੋਰ ਗਲਤ ਕਮੈਂਟ ਕਰਕੇ ਨਾ ਜਾਓ।
ਸਹੀ ਹੈ ਭਾਜੀ।
ਮੈਂ ਇੱਕ ਮੈਸੇਜ ਛੋਟਾ ਜਿਹਾ, ਮੇਰੀ ਬੇਨਤੀ ਹੈ ਕਿ ਇੱਕ ਦੋ ਵੀਰ ਮੇਰੇ ਆਏ ਆ ਜਿਨ੍ਹਾਂ ਨੇ ਕੁਝ ਗਲਤ ਬੋਲਿਆ ਆ, ਇਹੋ ਜਿਹੇ ਕਮੈਂਟ ਨਾ ਕਰੋ ਵੀਰ ਜੀ।
ਹਾਂਜੀ।
ਥੋੜਾ ਜਿਹਾ ਅੰਦਰ ਆਓ, ਇੱਕ ਵਾਰੀ ਦੁਕਾਨ ਵੀ ਦਿਖਾ ਦਿਓ ਸਾਰਿਆਂ ਨੂੰ,
ਠੀਕ ਹੈ ਜੀ।
ਇਹ ਜ਼ਰੂਰ ਅੰਦਰ ਦਿਖਾਓ ਕਿ ਇੱਥੇ ਕੀ ਕੀ ਹੈਗਾ ਹੈ ਸਾਡੇ ਕੋਲ। ਉੱਪਰ ਇੱਕ ਪੱਖਾ ਲੱਗਾ ਹੈ, ਸਾਡੇ ਕੋਲ ਕਿਰਾਏ ਤੇ ਦੁਕਾਨ ਹੈ।
ਸਹੀ ਹੈ ਭਾਜੀ।
ਠੀਕ ਹੈ ਵੀਰ ਜੀ।
ਠੀਕ ਹੈ ਜੀ।
ਸੋ ਕਈ ਮੇਰੇ ਵੀਰ ਭਰਾ ਜਿਹੜੇ ਗਲਤ ਕਮੈਂਟ ਕਰਦੇ ਆ ਨਾ ਕਿ ਤੁਹਾਡੇ ਕੋਲ ਪੱਖਿਆਂ ਲਾਉਣ ਦੀ ਔਕਾਤ ਨਹੀਂ ਹੈਗੀ, ਤੁਸੀਂ ਦੁਕਾਨਾਂ ਖੋਲੀਆਂ ਇਹ ਉਹ ਹਨਾ, ਪਲੀਜ਼ ਉਹਨਾਂ ਨੂੰ ਰਿਕੁਐਸਟ ਹੈ ਕਿ ਉਹ ਇਹੋ ਜਿਹੇ ਕਮੈਂਟ ਨਾ ਕਰਨ।
ਅੱਛਾ ਜੀ। ਨਹੀਂ ਨਹੀਂ ਭਾਜੀ, ਆਹ ਬਹੁਤ ਵਧੀਆ ਤੁਹਾਡਾ ਸਿਟਿੰਗ ਏਰੀਆ ਜੀ, ਤੇ ਬਹੁਤ ਸੋਹਣਾ ਤਿਆਰ ਕੀਤਾ ਵਾ ਭਾਜੀ ਤੁਸੀਂ ਇੱਥੇ ਆਪ ਪੂਰਾ ਪ੍ਰੋਪਰ।
ਠੀਕ ਹੈ, ਜੋ ਵੀ ਹੈਗਾ ਅਸੀਂ ਖੁਸ਼ ਹੈ ਇਹਦੇ ਵਿੱਚ। ਠੀਕ ਹੈ, ਹਾਂ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਵੀਰ ਜੀ ਗਰਮੀ ਆ ਨਾ, ਉਹ ਬੇਸ਼ੱਕ ਨਾ ਹੀ ਆਉਣ। ਠੀਕ ਹੈ, ਜਿਹੜੇ ਬਹੁਤ ਜ਼ਿਆਦਾ ਰੈਸਟੋਰੈਂਟ ਉਹ ਵੱਡੇ ਵੱਡੇ ਫਾਈਵ ਸਟਾਰ ਜਾਣ, ਸਾਡੇ ਕੋਲ ਨਾ ਆਉਣ।
ਠੀਕ ਹੈ ਜੀ। ਹਾਂਜੀ, ਸਹੀ ਹੈ, ਸਹੀ ਹੈ ਜੀ। ਭਾਜੀ ਉਹਨਾਂ ਨੇ ਦੇਸੀ ਘਿਓ ਵਾਲੇ ਨਿਊਡਲ ਤਿਆਰ ਕਰ ਦਿੱਤੇ ਜੀ। ਤੇ ਇੱਧਰ ਚੈੱਕ ਕਰੋ ਜੀ, ਪਨੀਰ ਭਾਜੀ ਨੇ ਪਾਇਆ, ਪੀਨਟ ਉੱਪਰ ਪਾ ਦਿੱਤੇ ਆ, ਤੇ ਸੱਤ ਤੋਂ ਅੱਠ ਤਰ੍ਹਾਂ ਦੀਆਂ ਵੈਜੀਟੇਬਲ ਇਹਨਾਂ ਨੇ ਪਾਈਆਂ ਤੇ ਦੇਸੀ ਘਿਓ ਦੇ ਵਿੱਚ ਤਿਆਰ ਕੀਤੀ ਆ, ਤੇ ਹਾਫ ਪਲੇਟ ਇਹਨਾਂ ਦੀ ਹੈ ਸੱਠ ਰੁਪਏ। ਤੇ ਬਾਕੀ ਉਹਨਾਂ ਟੇਸਟ ਚੈੱਕ ਕਰਕੇ ਦੱਸਦੇ ਆ ਜੀ ਕਿਵੇਂ ਦਾ। ਤੇ ਜਿੰਨੀ ਆਈਟਮ ਇਹਨਾਂ ਨੇ ਇਹਦੇ ਵਿੱਚ ਪਾ ਦਿੱਤੀ ਆ, ਚੰਗੇ ਚੰਗੇ ਰੈਸਟੋਰੈਂਟ ਵਾਲੇ ਵੀ ਜਿਹੜੇ ਆ ਵੀ ਇੰਨਾ ਕੁਝ ਨਹੀਂ ਪਾ ਕੇ ਦਿੰਦੇ, ਤੇ ਇਹਨਾਂ ਨੇ ਬਹੁਤ ਵਧੀਆ ਨਿਊਡਲ ਤਿਆਰ ਕੀਤੇ ਆ। ਬਾਕੀ ਹੁਣ ਟੇਸਟ ਚੈੱਕ ਕਰਕੇ ਦੱਸਦੇ ਆ ਕਿਵੇਂ ਦਾ ਆ। ਹੂੰ ਬਹੁਤ ਵਧੀਆ ਟੇਸਟ ਆ ਜੀ। ਮਿਰਚ ਨੋਰਮਲ ਰੱਖੀ ਹੈ ਭਾਜੀ ਨੇ ਤੇ ਬਹੁਤ ਵਧੀਆ ਹਰ ਇੱਕ ਸਬਜ਼ੀ ਦਾ ਫਲੇਵਰ ਆ ਰਿਹਾ। ਤੇ ਬਾਕੀ ਤੁਸੀਂ ਵੀ ਇੱਥੇ ਜ਼ਰੂਰ ਪਹੁੰਚੋ ਜੀ, ਭਾਜੀ ਗੁਰਸਿੱਖ ਭਾਜੀ ਆ ਤੇ ਬਹੁਤ ਵਧੀਆ ਇਹ ਨਿਊਡਲ ਇੱਥੇ ਆਪਣਾ ਫੂਡ ਤਿਆਰ ਕਰਦੇ ਆ। ਛੇਹਰਟਾ ਸਾਹਿਬ ਗੁਰਦੁਆਰੇ ਦੇ ਸਾਹਮਣੇ ਆਪੋਜ਼ਿਟ ਇਹਨਾਂ ਦਾ ਛੋਟੀ ਜਿਹੀ ਦੁਕਾਨ ਆ ਤੇ ਬਹੁਤ ਵਧੀਆ। ਇੱਧਰ ਸਿਟਿੰਗ ਏਰੀਆ ਵੀ ਦੇਖੋ, ਤੇ ਸਿਟਿੰਗ ਏਰੀਆ ਵੀ ਇਹਨਾਂ ਨੇ ਬਹੁਤ ਵਧੀਆ ਇੱਥੇ ਅੰਦਰ ਬਣਾਇਆ ਤੇ ਜ਼ਰੂਰ ਭਾਜੀ ਹੁਣਾਂ ਕੋਲ ਪਹੁੰਚੋ ਜੀ। Maje Wala ਪੇਜ ਆ ਜੀ YouTube ਤੇ, ਉਹਨੂੰ ਵੀ ਜ਼ਰੂਰ ਸਪੋਰਟ ਕਰੋ ਜੀ। ਤੇ ਬਾਕੀ ਠੀਕ ਆ ਜੀ, ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਆਪਾਂ ਹੁਣ ਖਾ ਲਈਏ ਜੀ ਨਿਊਡਲ ਤੇ ਜਲਦੀ ਮਿਲਦੇ ਆ ਨਵੀਂ ਹੋਰ ਕਿਸੇ ਵੀਡੀਓ ਵਿੱਚ, ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।